ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਮੇਰੇ ਵੱਲੋਂ। ਤੇ ਵੀਰੇ ਅੱਜ ਕੁਝ ਗੱਲਾਂ ਹੀ ਕਰਨੀਆਂ ਕ੍ਰਿਕਟ ਬਾਰੇ, ਕਿਉਂਕਿ ਕ੍ਰਿਕਟ ਨਾਲ ਪਿਆਰ ਆ ਤਾਂ ਵੀਰੇ ਚੁੱਪ ਨਹੀਂ ਰਿਹਾ ਜਾਂਦਾ, ਸੱਚਾਈ ਦੱਸੀਏ ਤੈਨੂੰ। ਬਾਕੀ ਬਹੁਤ ਪਿਆਰ ਸਤਿਕਾਰ ਸਾਰੇ ਭਰਾਵਾਂ ਨੂੰ, ਕਿਉਂਕਿ ਜ਼ਰੂਰੀ ਗੱਲਾਂ ਕਰਨੀਆਂ ਵੀ ਬਹੁਤ ਜ਼ਰੂਰੀ ਸੀ, ਕਿਉਂਕਿ ਕ੍ਰਿਕਟ 'ਚ ਜੋ ਹੋ ਰਿਹਾ ਤੇ ਜੋ ਚੱਲ ਰਿਹਾ ਉਸ ਬਾਰੇ ਪਹਿਲਾਂ। ਬਾਕੀ ਜਿਹੜੇ ਜਿਹੜੇ ਭਰਾ ਲਾਈਵ ਦੇਖ ਰਹੇ ਆ, ਜੁੜ ਰਹੇ ਆ, ਉਹ ਜ਼ਰੂਰ ਸ਼ੇਅਰ ਕਰਨ ਤਾਂ ਜੋ ਸਾਰੇ ਭਰਾ ਮੇਰੇ ਕ੍ਰਿਕਟ ਨੂੰ ਬਚਾ ਸਕੀਏ ਆਪਾਂ ਨੂੰ, ਕਿਉਂਕਿ ਡੁੱਬ ਚੁੱਕੀ ਆ ਆਲਮੋਸਟ। ਭਾਵੇਂ ਆਪਾਂ ਵੱਡੀਆਂ ਚੀਜ਼ਾਂ ਰੱਖ ਦਈਏ, ਕੁਝ ਵੀ ਰੱਖ ਦਈਏ, ਤਾਂ ਮੇਰੇ ਹਿਸਾਬ ਨਾਲ ਪੰਜਾਬ 'ਚ 50% ਟੀਮਾਂ ਖਤਮ ਹੋ ਚੁੱਕੀਆਂ ਤੇ 50% ਹੀ ਮੇਰੇ ਹਿਸਾਬ ਨਾਲ ਟੂਰਨਾਮੈਂਟ ਜਿਹੜੇ ਪੱਕੇ ਟੂਰਨਾਮੈਂਟ ਕਰਾਉਂਦੇ ਸੀ ਉਹ ਵੀ ਖਤਮ ਹੋ ਚੁੱਕੇ ਆ, ਕਰਾਉਣੋਂ ਹਟ ਗਏ। ਉਹਦੇ 'ਚ ਬਹੁਤ ਗਲਤੀਆਂ ਨੇ, ਭਾਵੇਂ ਉਹ ਬੁਲਾਰਾ, ਭਾਵੇਂ ਉਹ ਲਾਈਵ ਵਾਲਾ ਤੇ ਭਾਵੇਂ ਪਲੇਅਰ ਆ। ਠੀਕ ਆ ਜੀ, ਸਾਰਿਆਂ ਦੀਆਂ ਗਲਤੀਆਂ ਵੀਰੇ ਮੰਨਦਾ ਆਪਾਂ ਵੀ ਵਿੱਚੋਂ ਹੀ ਆ ਉਹਨਾਂ ਚੋਂ, ਸਿੱਧੀ ਗੱਲ ਆ, ਕਿਉਂਕਿ ਕਦੇ ਭੱਜ ਨਹੀਂ ਸਕਦੇ। ਜਿਹੜੀ ਗੱਲ ਕਰਨੀ ਆ ਵੀਰੇ, ਮੈਂ ਜ਼ਿਆਦਾ ਟਾਈਮ ਨਹੀਂ ਲੈਣਾ ਭਰਾਵਾਂ ਦਾ, ਉਹੀ ਗੱਲਾਂ ਕਰੂੰਗਾ ਮੇਨਲੀ। ਵੱਡੀ ਸੀਰੀਜ਼, ਹੁਣ ਵੱਡੀਆਂ ਸੀਰੀਜ਼ ਦੀ ਗੱਲ ਕਰਾਂ, ਕੱਲ ਭਰਾਵਾਂ ਨੇ ਕੱਪ ਕਰਾਇਆ, ਬਹੁਤ ਵਧੀਆ ਕੱਪ ਕਰਾਇਆ ਸ਼ੇਰਪੁਰ ਸੰਗਰੂਰ 'ਚ। ਜੋ ਸੱਚਾਈ ਦੱਸਦਾ, ਜਿੱਥੋਂ ਤੱਕ ਮੈਨੂੰ ਲੱਗਦਾ, ਨਾ ਮੈਂ ਕਿਸੇ ਨੂੰ ਪੁੱਛਿਆ, ਜਿੱਥੋਂ ਤੱਕ ਮੈਂ ਜੱਜ ਕੀਤਾ, ਜਿੰਨਾ ਚਿਰ ਹੋ ਗਿਆ ਕ੍ਰਿਕਟ ਖੇਡਦੇ ਨੂੰ ਜਾਂ ਬੋਲਦੇ ਨੂੰ, ਵੀਰੇ ਸ਼ੇਰਪੁਰ ਵਾਲਿਆਂ ਭਰਾਵਾਂ ਨੇ ਲੱਖਾਂ ਰੁਪਈਆ ਲਾਇਆ। ਉਹ ਕਾਹਦੇ ਲਈ ਲਾਇਆ? ਨਾ ਤਾਂ ਉਹਨਾਂ ਦਾ ਕੋਈ ਪਲੇਅਰ ਸੀਗਾ ਕਿ ਜਿਹਦੇ ਚੋਂ ਪੱਖਪਾਤ ਕਰਦੇ। ਹੁਣ ਧਿਆਨ ਨਾਲ ਗੱਲ ਸੁਣ ਲਿਓ ਭਰਾ ਮੇਰੇ। ਉੱਥੇ ਮੈਂ ਕੱਲ ਫ੍ਰੀ ਸੀ, ਮੈਂ ਕਿਹਾ ਚਲੋ ਲਾਈਵ ਦੇਖਦਾ ਪਿਆ ਸੀ ਸੈਮੀ ਫਾਈਨਲਾਂ ਤੋਂ। ਠੀਕ ਹੈ, ਭਰਾ ਟੂਰਨਾਮੈਂਟ ਕਰਾ ਰਹੇ, ਬਹੁਤ ਤਗੜਾ ਕੱਪ ਕਰਾਇਆ ਭਰਾਵਾਂ ਨੇ, ਪੈਸਾ ਲਾਇਆ ਕਾਹਦੇ ਲਈ, ਕਿਹਦੇ ਲਈ ਲਾਇਆ? ਦਰਸ਼ਕਾਂ ਲਈ, ਬੁਲਾਰਿਆਂ ਲਈ, ਲਾਈਵ ਵਾਲਿਆਂ ਲਈ, ਪਲੇਅਰਾਂ ਲਈ, ਇਹਨਾਂ ਸਾਰਿਆਂ ਨੇ ਲਾਇਆ ਸੀ ਪੈਸਾ, ਨਾ ਕਿ ਉਹਨਾਂ ਆਪ ਦੇ ਜਿੱਤਣ ਵਾਸਤੇ ਲਾਇਆ ਸੀ। ਵੀ ਉਹ ਟਰੈਕਟਰ ਰੱਖਿਆ ਸੀ ਨਾ, ਉਹ ਸਾਰੇ ਭਰਾਵਾਂ ਵਾਸਤੇ ਰੱਖਿਆ ਸੀ ਕਿ ਜਿਹੜਾ ਆਵੇ ਉਹ ਜਿੱਤ ਕੇ ਜਾਵੇ। ਦੂਜੀ ਗੱਲ, ਜਿਹੜੇ ਭਰਾ ਨੇ ਟਰੈਕਟਰ ਦਿੱਤਾ, ਉਹ ਦਿਨ ਰਾਤ ਮਿਹਨਤ ਕਰਦਾ ਬਾਹਰ ਸੱਤ ਸਮੁੰਦਰਾਂ ਪਾਰ ਬੈਠ ਕੇ, ਤੇ ਮਿਹਨਤ ਕੀਤੀ ਉਹ ਭਰਾ ਨੇ, ਤੇ ਮਿਹਨਤੀ ਦਹਾਂ ਕਿਰਤ ਦੀ ਕਮਾਈ ਦੇ ਵਿੱਚੋਂ ਟਰੈਕਟਰ ਦਿੱਤਾ। ਉੱਥੇ ਕੱਲ ਜੋ ਹੋਇਆ ਮੈਂ ਵੀ ਲਾਈਵ 'ਚ ਦੇਖ ਰਿਹਾ ਸੀਗਾ ਵੀਰੇ। ਉਹਦੇ ਦੇ ਵਿੱਚ ਮੈਂ ਮੰਨਦਾ, ਜਿੱਥੋਂ ਤੱਕ ਮੈਨੂੰ ਥੋੜਾ ਤਜਰਬਾ ਹੈ, ਕਿ ਸ਼ੇਰਪੁਰ ਵਾਲੇ ਭਰਾਵਾਂ ਨੇ ਪੈਸਾ ਲਾਇਆ, ਨਾ ਕਿਸੇ ਦਾ ਉਹ ਪੱਖਪਾਤ ਕੀਤਾ। ਚਲੋ ਜੇ ਉਹਨਾਂ ਨੂੰ ਲੱਗਿਆ ਕਿ ਪਲੇਅਰ ਸੀਰੀਜ਼ ਲਈ ਖੇਡ ਰਿਹਾ ਜਾਂ ਕੁਝ ਵੀ ਆ, ਉਹਨਾਂ ਚਲੋ ਮੈਚ ਰੁਕਾਤਾ। ਉੱਥੇ ਵੀ ਮੈਂ ਮੰਨਦਾ ਮੈਚ ਨਹੀਂ ਰੁਕਣਾ ਚਾਹੀਦਾ ਸੀ, ਠੀਕ ਹੈ, ਮੈਚ ਖੇਡਣਾ, ਕਿਉਂਕਿ ਵੀਰੇ ਹਰ ਪਲੇਅਰ, ਸੱਚਾਈ ਦੱਸਣ ਲੱਗਾ ਵੀਰੇ, ਹਰ ਪਲੇਅਰ ਵੱਡੀ ਚੀਜ਼ ਨੂੰ ਹੀ ਜਾਂਦਾ। ਜਿਨ੍ਹਾਂ ਦੀਆਂ ਟੀਮਾਂ ਚੰਗੀਆਂ ਚੰਗੀਆਂ ਵੀ ਨਾ, ਕਈਆਂ ਦੀ ਟੀਮਾਂ ਨਹੀਂ ਮਾੜੀਆਂ ਨੂੰ ਤਾਂ ਪੁੱਛਦਾ ਨਹੀਂ, ਅਗਲਾ ਕਹਿੰਦਾ ਮੈਂ ਉਹਦੇ 'ਚ ਖੇਡਦਾ। ਆਪ ਫੋਨ ਕਰ ਕਰਕੇ ਵੀਰੇ ਟੀਮਾਂ ਐਂਟਰ ਕਰਾਉਂਦੇ ਆ ਸਟਾਰ ਪਲੇਅਰ, ਇਹ ਵੀ ਦੱਸ ਦਿੰਨਾ। ਇਹੀ ਤੁਸੀਂ ਲੱਖ ਰੁਪਈਆ ਜਾਂ 71,000 51,000, ਕੱਲ ਵੀ ਟੂਰਨਾਮੈਂਟ ਹੁਸ਼ਿਆਰਪੁਰ ਵੀ ਚੱਲੀ ਜਾਂਦਾ ਸੀ, ਕਿੰਨੇ ਕੁ ਸਟਾਰ ਪਲੇਅਰ ਚੱਲ ਗਏ, ਕਿਉਂਕਿ ਉੱਥੇ ਸੀਰੀਜ਼ 11,000 ਸੀ। ਵੀਰੇ ਸਾਰੇ ਟਰੈਕਟਰਾਂ ਨੂੰ ਭੱਜਦੇ, ਸਾਰੇ ਆਪਣੇ ਲਈ ਖੇਡਦੇ ਆ, ਜੋ ਸੱਚਾਈ ਆ। ਕੌਣ ਕਿਹਦੇ ਲਈ ਨਹੀਂ ਖੇਡਦਾ? ਕੌਣ 11,000 ਨੂੰ ਖੇਡਦਾ? ਕਿੰਨੇ ਕੁ ਚੱਲ ਜਾਣਗੇ 51,000 ਤੇ 11,000 ਸੀਰੀਜ਼ ਰੱਖ ਦੋ 21,000। ਵੀਰੇ ਜੋ ਸੱਚਾਈ ਹੈ, ਹਰ ਬੰਦਾ ਵੱਡੀ ਚੀਜ਼ ਨੂੰ ਖੇਡੂਗਾ ਹੀ ਖੇਡੂਗਾ। ਚਲੋ ਮੰਨ ਲਿਆ, ਦੁਬਾਰਾ ਕਰਾਤਾ। ਉੱਥੇ ਜਿਹੜੇ ਜਿਨ੍ਹਾਂ ਨੇ ਪਹਿਲੀ ਗੱਲ ਤਾਂ ਸਲਾਹਾਂ ਦੇਣ ਵਾਲੇ ਬੰਦੇ, ਉਹ ਸਾਡੇ ਵਿੱਚੋਂ ਹੀ ਆ। ਉੱਥੇ ਸਿਆਣੇ ਬਿਆਣੇ ਬੰਦੇ ਸੀ, ਉਹਨਾਂ ਨੂੰ ਕਈਆਂ ਨੂੰ ਕ੍ਰਿਕਟ ਬਾਰੇ ਨਹੀਂ ਪਤਾ, ਨਾਲ ਜੁੜ ਕੇ ਉਹਨਾਂ ਵਿਚਾਰਿਆਂ ਨੇ ਟੂਰਨਾਮੈਂਟ ਇੰਨਾ ਤਗੜਾ ਕਰਾਇਆ, ਪੈਸਾ ਲਾਇਆ, ਠੀਕ ਹੈ ਜੀ। ਉਹ ਬੰਦਿਆਂ ਨੂੰ ਸਲਾਹਾਂ ਕਿਹਨੇ ਦਿੱਤੀਆਂ? ਬੁਲਾਰੇ ਲਾਈਵ ਵਾਲੇ। ਉਹ ਜਿਨ੍ਹਾਂ ਨੂੰ ਬੁਲਾਰਿਆਂ ਦੀ ਗੱਲ ਕਰਨ ਲੱਗਾ ਵੀਰੇ, ਜਿਨ੍ਹਾਂ ਨੂੰ ਕ੍ਰਿਕਟ ਦਾ ਊੜਾ ਆੜਾ ਨਹੀਂ ਪਤਾ ਕਈਆਂ ਨੂੰ ਤਾਂ, ਉਹਨਾਂ ਨੂੰ ਸਿੱਲੀ ਪੁਆਇੰਟ ਦਾ ਨਹੀਂ ਪਤਾ, ਸਕੇਅਰ ਲੈਗ ਦਾ ਨਹੀਂ ਪਤਾ। ਉਹਨਾਂ ਨੂੰ ਇਹ ਪੁੱਛ ਲਓ ਕਿਸੇ ਨੂੰ, ਕੋਈ ਬੋਲਣ ਵਾਲਿਆਂ ਨੂੰ ਕਰੇ, ਬੈਟਸਮੈਨ ਆਊਟ ਹੁੰਦਾ ਤਾਂ ਕਿੰਨੇ ਤਰ੍ਹਾਂ ਦਾ ਹੁੰਦਾ, ਕਿਸੇ ਨੂੰ ਇਹ ਨਹੀਂ ਪਤਾ ਹੋਣਾ। ਉਹਨਾਂ ਸਿਰਫ ਕਾਸਕੋ 'ਚ ਇਹ ਦੇਖਿਆ ਬੋਲਡ, ਕੈਚ ਤੇ ਸਾਫ਼ ਜੀ ਗੱਲ ਕੈਚ ਜਾਂ ਰਨ ਆਊਟ। ਵੀਰੇ 10 ਤਰੀਕਿਆਂ ਨਾਲ ਆਊਟ ਹੁੰਦਾ ਬੈਟਸਮੈਨ, ਤੇ 11ਵਾਂ ਤਰੀਕਾ ਵੀ ਹੈਗਾ ਉਹ ਰਿਟਾਇਰ ਹਿੱਟ ਦਾ। ਜੇ ਰਿਟਾਇਰ ਹਿੱਟ ਹੋ ਗਿਆ ਤਾਂ ਨਾਟ ਆਊਟ ਹੈ, ਜੇ ਰਿਟਾਇਰਡ ਹੋ ਗਿਆ ਤਾਂ 11ਵਾਂ ਹੁੰਦਾ। ਜਿਨ੍ਹਾਂ ਨੂੰ ਕ੍ਰਿਕਟ ਦਾ ਊੜਾ ਪਤਾ ਨਹੀਂ, ਉਹ ਜਾ ਕੇ ਕਮੇਟੀਆਂ ਨਾਲ ਸਲਾਹਾਂ ਕਰਦੇ ਆ, ਉਹਨਾਂ ਨੂੰ ਦਿੰਦੇ ਆ। ਬਾਅਦ ਚੋਂ ਲੱਖਾਂ ਰੁਪਈਆ ਬਾਈ ਹੋਰਾਂ ਨੇ ਲਾਇਆ। ਕੱਲ ਦਾ ਦੇਖ ਰਿਹਾ ਵੀਰੇ ਉਹਨਾਂ ਦੇ ਇੰਨੇ, ਚਲੋ ਕਮੈਂਟ, ਹਰ ਬੰਦੇ ਤੋਂ ਗਲਤੀ ਹੋ ਜਾਂਦੀ ਆ, ਪਰ ਉਹਨਾਂ ਚਲੋ ਜੋ ਵੀ ਆ ਫੈਸਲਾ ਦੋਵਾਂ ਭਰਾਵਾਂ 'ਚ ਵੰਡਤਾ। ਉਹਨਾਂ ਨੇ ਜਿਹੜੇ ਤੁਸੀਂ ਇੰਨੀਆਂ ਗਾਲਾਂ ਕੱਢਦੇ ਹੋ, ਕੁਝ ਵੀ ਕੱਢਦੇ ਹੋ ਵੀਰੇ, ਉਹਨਾਂ ਕਿਸੇ ਨਾ ਤਾਂ ਵਾਰਨਰ ਮਾਮੇ ਦਾ ਮੁੰਡਾ ਸੀ ਤੇ ਨਾ ਜੱਟ ਪੱਦੀ ਚਾਚੇ ਦਾ ਮੁੰਡਾ ਸੀ ਉਹਨਾਂ ਦੇ। ਉਹਨਾਂ ਜੋ ਫੈਸਲਾ ਲੱਗਾ ਵਿਚਾਰਿਆਂ ਨੇ, ਉਹ ਵੀਰ ਨੇ ਬਾਹਰੋਂ ਸਲਾਹ ਕਰਕੇ ਕਰਤਾ, ਠੀਕ ਹੈ ਜੀ। ਚਲੋ ਹੋਇਆ, ਗਲਤੀਆਂ ਹੋ ਜਾਂਦੀਆਂ। ਉਹਦੇ ਲਈ ਮੈਂ ਇੱਕ ਤੁਹਾਨੂੰ ਸਲਾਹ ਦਊਂਗਾ, ਜੇ ਆਪਾਂ ਵੱਡੀਆਂ ਸੀਰੀਜ਼ਾਂ ਰੱਖਣੀਆਂ ਨਾ ਵੀਰੇ, ਤਾਂ ਪਹਿਲੇ ਦਿਨ ਤੋਂ ਸਾਰੇ ਰਨ ਕਾਊਂਟ ਕਰੋ ਫਾਈਨਲ ਤੱਕ। ਉੱਥੇ ਪਾਓ ਵੀਰੇ ਤਿੰਨ ਪਰਚੀਆਂ, ਇੱਕ ਪਾਓ ਸੈਕਿੰਡ ਰਾਊਂਡ ਦੀ, ਇੱਕ ਪਾਓ ਫਾਈਨਲ ਤੇ ਇੱਕ ਪਾਓ ਸੈਮੀਫਾਈਨਲ ਦੀ। ਉਹ ਤਿੰਨ ਪਰਚੀਆਂ ਜਦੋਂ ਟੂਰਨਾਮੈਂਟ ਖਤਮ ਹੋ ਜੇ, ਇਹ ਨੋਟ ਕਰ ਲਿਓ ਵੀਰੇ, ਜ਼ਿੰਦਗੀ 'ਚ ਕਦੇ ਰੌਲਾ ਪੈ ਗਿਆ ਨਾ, ਆ ਜਿਹੜਾ ਹੈਗੇ ਨਾ ਬਣਾ ਦੂੰਗਾ। ਹੋਰ ਦੱਸੋ, ਤਿੰਨ ਪਰਚੀਆਂ 'ਚ, ਪਰ ਪਰਚੀਆਂ ਤੇ ਨਿਸ਼ਾਨੀਆਂ ਨਹੀਂ ਲੱਗਣੀਆਂ ਚਾਹੀਦੀਆਂ। ਸਾਹਮਣੇ ਬਣਾਓ, ਸਾਹਮਣੇ ਪਰਚੀਆਂ ਪਾਓ, ਤਿੰਨਾਂ ਚੋਂ ਜਿਹੜੀ ਚੱਕੀ ਗਈ, ਜੇ ਸੈਕਿੰਡ ਰਾਊਂਡ ਤੋਂ ਸੈਕਿੰਡ ਰਾਊਂਡ ਵਾਲੀ ਚੱਕੀ ਗਈ ਤਾਂ ਫਾਈਨਲ ਤੱਕ ਕਾਊਂਟ ਹੋਣਗੇ, ਜੇ ਸੈਮੀ ਦੀ ਚੱਕੀ ਗਈ ਤਾਂ ਸੈਮੀ ਪਹਿਲੇ ਰਾਊਂਡ ਤੋਂ ਸੈਮੀ ਤੱਕ ਕਾਊਂਟ ਹੋਣਗੇ, ਜੇ ਫਾਈਨਲ ਦੀ ਚੱਕੀ ਤਾਂ ਪਹਿਲੇ ਰਾਊਂਡ ਤੋਂ ਫਾਈਨਲ ਤੱਕ ਕਾਊਂਟ ਹੋਣਗੇ। ਜੇ ਤੁਸੀਂ ਵੱਡੀਆਂ ਸੀਰੀਆਂ ਰੱਖਦੇ ਆ ਵੀਰੇ ਤਾਂ ਇਹ ਚੀਜ਼ਾਂ ਜ਼ਰੂਰ ਨੋਟ ਕਰਿਓ, ਕਿਉਂਕਿ ਕ੍ਰਿਕਟ ਜੇ ਭਰਾਵਾਂ ਨੇ ਵੱਡੀਆਂ ਚੀਜ਼ਾਂ ਰੱਖੀਆਂ ਵੀ ਆ ਤਾਂ ਜੋ ਵੀ ਆ ਜਿਹਦਾ ਨਿਰਪੱਖ ਆ ਉਹਨੂੰ ਮਿਲਣੀ ਚਾਹੀਦੀ ਆ। ਠੀਕ ਹੈ, ਚਲੋ ਉਹਨਾਂ ਦੋਵਾਂ ਭਰਾਵਾਂ ਨੂੰ ਸਾਂਝੀ ਕਰਤੀ। ਦੂਜੀ ਗੱਲ ਬੁਲਾਰਿਆਂ ਦੀ ਆ, ਬੁਲਾਰੇ ਪਾਉਂਦੇ ਸਕੀਮਾਂ ਵੀਰੇ, ਕੋਈ ਕਿਸੇ ਦਾ ਨਹੀਂਗਾ, ਮੂੰਹ ਦੇ ਮਿੱਠੇ ਆ ਸਾਰੇ ਆ, ਸਿੱਧੀ ਗੱਲ ਆ। ਕੁਝ ਹੈਗੇ ਮੂੰਹ ਦੇ ਮਿੱਠੇ, ਕੋਈ ਸਕੀਮਾਂ ਪਾਉਂਦੇ ਆ, ਕੁਝ ਵਿਚਾਰੇ ਨਵੇਂ ਉੱਠੇ ਮੁੰਡੇ, ਸਮਝ ਗਏ। ਤੇ ਦੂਜੀ ਗੱਲ ਤੁਹਾਨੂੰ ਵੱਡੀ ਸੀਰੀਜ਼ ਬਾਰੇ ਵੀ ਦੱਸਤਾ। ਠੀਕ ਹੈ ਵੀਰੇ, ਮੇਰਾ ਲਾਈਵ ਹੋਣ ਦਾ ਮਤਲਬ ਇਹੀ ਸੀਗਾ ਜੋ ਕ੍ਰਿਕਟ ਚੱਲ ਰਿਹਾ ਅੱਜ। ਤੇ ਲਾਈਵ 'ਚ ਵੀ ਭਰਾ ਬਹੁਤ ਸਕੀਮਾਂ ਪਾਉਂਦੇ ਆ। ਜੇ ਆਪਦਾ ਸਟੈਂਡ ਰੱਖੋ ਨਾ ਲਾਈਵ ਕਰਨ ਵਾਲੇ ਵੀ, ਤੇ ਲਾਈਵ ਕਰਨ ਵਾਲਿਓ ਆਪਣਾ ਸਟੈਂਡ ਰੱਖੋ, ਕਿਸੇ ਦੀ ਰੋਜੀ ਰੋਟੀ ਨੂੰ ਨਾ ਲੱਤ ਮਾਰੋ ਸਕੀਮਾਂ ਪਾ ਕੇ, ਆਪਣਾ ਸਟੈਂਡ ਰੱਖੋ। ਜੇ ਤੁਹਾਨੂੰ ਕੋਈ ਬੁਲਾਉਂਦਾ ਤਾਂ ਜਾਓ, ਕਿਸੇ ਦੀ ਨਾ ਕਟਵਾਓ ਲਾਈਵ। ਇਹ ਕਿਰਪਾ ਕਰਕੇ ਬੇਨਤੀ ਆ ਭਰਾਵਾਂ ਨੂੰ, ਜੇ ਕ੍ਰਿਕਟ ਬਚਾਉਣੀ ਆ, ਇਹ ਕ੍ਰਿਕਟ ਸਿਰਫ ਕ੍ਰਿਕਟ ਖੇਡਣ ਵਾਲਿਆਂ ਵੀ ਬਚਾਉਣਗੇ ਤਾਂ ਦਰਸ਼ਕ ਤਾਂ ਹੈ ਹੀ ਆ ਭਰਾ ਮੇਰੇ। ਠੀਕ ਆ ਰਮਨ ਵੀਰੇ, ਆਪਾਂ ਤਾਂ ਕ੍ਰਿਕਟ ਨੂੰ ਬਚਾਉਣ ਵਾਸਤੇ ਜਿਹੜੇ ਰੂਲ ਬਣਾਏ ਸੀ ਉਹਨਾਂ ਨਹੀਂ ਫੋਲੋ ਕੀਤੇ, ਸੱਚਾਈ ਹੈ ਇਹ, ਕਿਉਂਕਿ ਆਪਾਂ 21,000 ਤੱਕ ਨਰੋਲ ਕੱਪ ਕਿਹਾ ਸੀ। ਠੀਕ ਆ, ਮੈਂ ਤੁਹਾਨੂੰ ਸਟਾਰਟ ਦੱਸ ਦਿੰਦਾ। ਠੀਕ ਆ, ਦੂਜੀ ਗੱਲ ਆ, ਜਿੱਥੇ ਇੱਕ ਬਾਰੋਂ ਆ ਉੱਥੇ 5-6 ਓਵਰ ਹੋਣੇ ਚਾਹੀਦੇ, ਜਿੱਥੇ ਦੋ ਬਾਰੋਂ 6-7 ਓਵਰ ਹੋਣੇ, ਤਿੰਨ ਬਾਰਾਂ ਤੋਂ 8 ਓਵਰ ਹੋਣ। ਆਪਾਂ ਕਿਸੇ ਦਾ ਮਾੜਾ ਨਹੀਂ ਕੀਤਾ ਸੀ ਤੇ ਨਾ ਕਿਤੇ ਭਾਊ ਨੂੰ ਕਿਤੇ ਕੁਝ ਖੱਟਿਆ, ਸਿਰਫ ਤੁਹਾਡੇ ਭਰਾਵਾਂ ਦਾ ਪਿਆਰ ਆ, ਤੁਹਾਡੇ ਵਰਗੇ ਭਰਾ ਮਿਲੇ ਆ, ਕਿਉਂਕਿ ਪਹਿਲਾਂ ਵੀ ਗੱਲ ਠੋਕ ਕੇ ਕਰਦੇ ਸੀ, ਹੁਣ ਵੀ ਕਰਦੇ ਆ। ਠੀਕ ਆ, ਤੇ ਜਾਲੀ ਟੀਮਾਂ ਤਾਂ ਮੈਂ ਪਹਿਲਾਂ ਹੀ ਬੋਲਦਾ ਹੁੰਨਾ ਵੀਰੇ, ਜਿੱਥੇ ਜਿੱਦਾਂ ਘਰ ਆ ਉਹੀ ਉਹਦਾ ਪੱਕਾ ਟਿਕਾਣਾ। ਜੇ ਕਿਸੇ ਦਾ ਘਰ ਨਹੀਂ ਹੈਗਾ ਨਾ, ਉਹ ਜਾਲੀ ਆ। ਤੇ ਜਾਲੀ ਟੀਮਾਂ ਨੂੰ ਖਿਡਾਉਣ ਵਾਲੀਆਂ ਕਮੇਟੀਆਂ ਸਭ ਤੋਂ ਵੱਡੀਆਂ ਗਲਤੀਆਂ ਇਹਨਾਂ ਦੀਆਂ। ਤੇ ਕਮੇਟੀਆਂ ਨੂੰ ਵੀ ਬੇਨਤੀ ਚਾਹੀਦੀ ਆ ਕਿ ਸਾਰਿਆਂ ਨੂੰ ਨਿਰਪੱਖ ਹੋ ਕੇ, ਸਾਰਿਆਂ ਨੂੰ ਇੱਕ ਨਿਗਾਹ ਨਾਲ ਦੇਖ ਕੇ ਟੂਰਨਾਮੈਂਟ ਕਰਾਓ ਜੇ ਕ੍ਰਿਕਟ ਬਚਾਉਣੀ ਆ।
ਤੇ 21,000 ਤੱਕ ਭਰਾ ਮੇਰੇ ਨਰੋਲ ਟੂਰਨਾਮੈਂਟ ਕਰਾਓ। ਜੇ ਕਿਸੇ ਨੇ ਇੱਕ ਬਾਹਰੋਂ ਰੱਖਣਾ, 5 ਓਵਰ ਜ਼ਰੂਰ ਦਿਓ ਤੇ ਦੋ ਬਾਰਾਂ ਚ 6 ਓਵਰ ਹੋਣੇ ਚਾਹੀਦੇ। ਜੇ ਇੱਕ ਬੋਲਰ ਹੀ ਬਾਲ ਕਰੇ ਬਾਹਰਲਾ ਤੇ 8 ਓਵਰ ਦਿਓ ਜੇ ਤਿੰਨ ਬਾਹਰੋਂ ਰੱਖਣੇ ਆ। ਐਵੇਂ 4-4 ਓਵਰਾਂ ਚ ਤਿੰਨ ਬਾਹਰੋਂ ਦਾ ਕੋਈ ਫਾਇਦਾ ਨਹੀਂਗਾ। ਉਹ ਤੁਸੀਂ ਸਟਾਰ ਸੁਪਰ 5 ਜਾਂ ਸੁਪਰ 6 ਹੀ ਕਰਾ ਦਿਆ ਕਰੋ, ਇਦੋਂ ਵਧੀਆ ਦਾ ਨਾ ਗੱਗੀ ਵੀਰੇ ਬਸ। ਤੇ ਨਰੋਲ ਟੂਰਨਾਮੈਂਟ ਜ਼ਰੂਰ ਕਰਾਓ। ਬਸ ਥੋੜ੍ਹੀਆਂ ਜਿਹੀਆਂ ਗੱਲਾਂ ਕਰਨੀਆਂ ਸੀ। ਬਾਕੀ ਇੱਕ ਹੋਰ ਗੱਲ ਆ ਕਿ ਪਲੇਅਰ ਪੈਸਾ ਜ਼ਿਆਦਾ ਲੈਂਦੇ ਆ, ਜੇ ਤੁਸੀਂ ਦਿੰਦੇ ਹੋ ਵੀਰੇ ਤਾਂ ਹੀ ਲੈਂਦੇ ਆ, ਠੀਕ ਆ। ਤੁਸੀਂ ਇਹ ਗੱਲ ਜ਼ਰੂਰ ਕਰ ਲਿਆ ਕਰੋ ਪਲੇਅਰ ਨਾਲ ਕਿ ਰੁਪਈਆ ਭਾਵੇਂ 4 ਦੀ ਥਾਂ 5000 ਲੈ ਲਾ, ਪਰ ਬਾਈ ਫਾਈਨਲ 'ਚ ਜਿੱਤੇ 'ਚ ਤੈਨੂੰ ਇੱਕ ਵਾਰੀ ਰੁਪਈਆ ਨਹੀਂ ਮਿਲਣਾ, ਸੀਰੀਜ਼ ਜਿਹੜੀ ਲਿਜਾਣੀ ਆ ਉਹ ਲੈ ਜਾ। ਜੇ ਤੁਸੀਂ ਆਪਣੇ ਸਟੈਂਡ ਤੇ ਰਹਿੰਦੇ ਹੋ, ਪਹਿਲਾਂ ਸਟੈਂਡ ਲੈਣਾ ਸਿੱਖੋ ਵੀਰੇ, ਠੀਕ ਆ ਨਾ। ਜੇ ਆਪਾਂ ਪਲੇਅਰਾਂ ਨੂੰ ਦਿੰਦੇ ਆ ਤਾਂ ਲੈਂਦੇ ਆ, ਠੀਕ ਆ। ਤੇ ਬਾਕੀ ਹਾਂਜੀ ਅਮਨ ਵੀਰੇ, ਪੱਕੀਆਂ ਪਿੱਚਾਂ ਬਣਾ ਲਈਆਂ, ਕੱਚੀਆਂ ਪਿੱਚਾਂ ਬਣਾਉਣੀਆਂ ਮਿਹਨਤ ਲੱਗਦੀ ਆ। ਪਹਿਲਾਂ ਗੱਲ ਕੱਚੀ ਪਿੱਚ ਹੋਵੇ, ਬੋਲਰ ਲਈ ਵੀ ਕੁਛ ਹੋਵੇ, ਠੀਕ ਹੈ। ਤੇ ਇਹੀ ਭਰਾਵਾਂ ਨਾਲ ਗੱਲਾਂ ਕਰਨੀਆਂ ਕਿ ਵੱਡੀਆਂ ਸੀਰੀਜ਼ਾਂ ਰੱਖਣੀਆਂ ਤਾਂ ਵੀਰੇ ਉੱਥੇ ਤਿੰਨ ਪਰਚੀਆਂ ਜ਼ਰੂਰ ਪਾਓ, ਕਿਉਂਕਿ ਇੱਕ ਸੈਕਿੰਡ ਰਾਊਂਡ ਦੀ, ਸੈਮੀ ਦੀ ਤੇ ਫਾਈਨਲ ਦੀ, ਉਹਨਾਂ ਚੋਂ ਤਿੰਨਾਂ ਚੋਂ ਜਿਹੜੀ ਮਰਜ਼ੀ ਚੱਕ ਲਓ, ਕਿਉਂਕਿ ਆਉਣ ਵਾਲੇ ਟੂਰਨਾਮੈਂਟ ਮੈਨੂੰ ਪਤਾ ਕਈ ਲੰਡੀਆਂ ਜੀਪਾਂ ਗੱਡੀਆਂ, ਇਹ ਜ਼ਰੂਰ ਨੋਟ ਕਰ ਲਿਓ। ਇਹ ਤਿੰਨ ਪਰਚੀਆਂ ਜ਼ਰੂਰ ਚੱਕ ਲਿਆ ਕਰੋ, ਉਹਨਾਂ ਸਾਹਮਣੇ ਚੱਕੋ, ਉੱਥੋਂ ਸਕੋਰ ਅਕਾਊਂਟ ਕਰ ਲਓ। ਜੇ ਸੈਕਿੰਡ ਰਾਊਂਡ ਤੋਂ ਆ ਤਾਂ ਸੈਕਿੰਡ ਰਾਊਂਡ ਤੋਂ ਫਾਈਨਲ ਤੱਕ, ਠੀਕ ਹੈ ਜੀ। ਤੇ ਜੇ ਫਾਈਨਲ 'ਚ ਦੀ ਚੱਕੀ ਗਈ ਤਾਂ ਫਾਈਨਲ ਤੱਕ ਕਾਊਂਟ ਹੋਣਗੇ, ਜੇ ਸੈਮੀ ਤੱਕ ਤਾਂ ਸੈਮੀ ਤੱਕ, ਕਿਉਂਕਿ ਸਾਰੇ ਵਧੀਆ ਖੇਡਣਗੇ। ਹਾਂ ਹਰਮਨ ਵੀਰੇ, ਮੈਂ ਤਾਂ ਬਹੁਤ ਸਾਲਾਂ ਤੋਂ ਬੋਲ ਰਿਹਾ, ਕਿਉਂਕਿ ਇਹਦੇ 'ਚ ਮੇਰੀ ਗੱਲ ਇਹ ਆ ਕਿ ਪਲੇਅਰ ਵੀ ਗਲਤੀ ਆ, ਸਟਾਰ ਪਲੇਅਰ ਵੀ ਉਹਨਾਂ 'ਚ, ਕਿਉਂਕਿ ਯਾਰੀਆਂ ਪਕਾਉਂਦੇ ਆ, ਕਮੇਟੀਆਂ ਦੀ ਤਾਂ ਵੈਸੇ ਗਲਤੀ ਆ, ਠੀਕ ਆ। ਜੇ ਜਾਲੀ ਆ ਤਾਂ ਵੀਰੇ ਉਹਨਾਂ ਨੂੰ ਜਾਲੀਆਂ ਨੂੰ ਭਾਵੇਂ ਆਪਦਾ ਤੇਲ ਮਚਾ ਕੇ ਜਾਓ, ਜਦੋਂ ਪਤਾ ਲੱਗ ਜਾਂਦਾ ਵੀ ਸਾਡਾ ਮੈਚ ਇਹਦੇ ਨਾਲ ਆ, ਇੱਕ ਦਿਨ ਪਹਿਲਾਂ ਚੱਲ ਜਾਓ, ਉਹਦੇ ਘਰ ਦੇ ਘਰ 'ਚ ਦੇਖ ਕੇ ਆਓ, ਠੀਕ ਆ। ਪੱਕੀ ਬਸ ਭਰਾਵਾ ਇਹੀ ਗੱਲ ਕਰਨੀ ਸੀ, ਕੋਈ ਜ਼ਿਆਦਾ ਨਹੀਂ। ਬਹੁਤ ਦੁੱਖ ਲੱਗਦਾ ਜਦੋਂ ਕ੍ਰਿਕਟ ਥੱਲੇ ਡਿੱਗਦੀ ਹੈ, ਲੋਕੀ ਇੰਨਾ ਪੈਸਾ ਲਾਉਂਦੇ ਆ, ਤੁਹਾਡੇ ਵਾਸਤੇ ਹੀ ਲਾਉਂਦੇ ਆ, ਤੁਹਾਨੂੰ ਐਪਰੀਸ਼ੀਏਟ ਕਰੋ ਵੀਰੇ। ਬਾਕੀ ਜੇ ਕਿਸੇ ਨੂੰ ਵੱਧ ਘੱਟ ਬੋਲਤਾ ਤਾਂ ਵੀਰੇ ਮਾਫੀ ਚਾਹੁੰਦੇ ਆ। ਬਾਕੀ ਨਰੋਲ ਟੂਰਨਾਮੈਂਟ ਜ਼ਰੂਰ ਕਰਾਇਆ ਕਰੋ ਵੀਰੇ 21,000 ਤੱਕ, ਠੀਕ ਆ। ਪਿੰਡ ਵਾਸਤੇ ਜ਼ਰੂਰ ਸੀਰੀਜ਼ਾਂ ਰੱਖਿਆ ਕਰੋ ਜੇ ਕ੍ਰਿਕਟ ਬਚਾਉਣੀ। ਇਹੀ ਮੈਂ ਕੁਝ ਗੱਲਾਂ ਕਰਨੀਆਂ ਸੀ। ਬਾਕੀ ਮੰਡੀਆਂ ਨੂੰ ਜ਼ਰੂਰ ਐਂਟਰ ਕਰਿਆ ਕਰੋ ਵੀਰੇ, ਜਿੱਥੇ ਦੋ ਬਾਹਰੋਂ ਉੱਥੇ ਇੱਕ ਬਾਹਰੋਂ, ਜਿੱਥੇ ਇੱਕ ਬਾਹਰੋਂ ਨਰੋਲ ਜਾਂ ਕੁਝ ਵੀ ਆ, ਉਹ ਤੁਸੀਂ ਜ਼ਰੂਰ ਰੱਖੋ। ਤੇ ਸਾਰੇ ਭਰਾ ਜੁੜ ਕੇ ਕ੍ਰਿਕਟ ਨੂੰ ਬਚਾ ਸਕਦੇ ਆ। ਮੈਂ ਤਾਂ ਸਿਰਫ ਸਿੱਧੀ ਗੱਲ ਆ ਵੀਰੇ, ਬੋਲ ਕੇ ਸਮਝਾ ਸਕਦਾ ਭਰਾਵਾਂ ਨੂੰ, ਅੱਜ ਤੱਕ ਆਉਂਦਾ ਹੀ ਆ।
ਠੀਕ ਆ, ਮੰਡੀਆਂ ਸ਼ਹਿਰਾਂ ਨੂੰ ਵੀ ਜ਼ਰੂਰ ਐਂਟਰ ਕਰੋ, ਜਿੱਥੇ ਦੋ ਜਾਂ ਤਿੰਨ ਬਾਹਰੋਂ ਉੱਥੇ ਆਪਣੇ ਹਿਸਾਬ ਨਾਲ ਜੋ ਕਮੇਟੀ ਆ ਫੈਸਲਾ ਲਊਗੀ। ਬਾਕੀ ਰਮਿੰਦਰ ਵੀਰੇ, ਵੱਟਾ ਬੋਲਰ ਤਾਂ ਸਾਫ਼ ਜੀ ਗੱਲ ਆ, ਬਹੁਤ ਬੰਦੇ ਆ ਵੱਟਾ ਬੋਲਰ ਮਾਰਨ ਵੱਟੇ ਨੇ, ਉਹਨਾਂ ਨੂੰ ਕੌਣ ਕਿਹਨਾਂ ਨੇ ਬੈਨ ਕਰਨਾ? ਕਮੇਟੀਆਂ ਨੇ। ਜਦੋਂ ਜਿੰਨੇ ਚਿਰ ਆਪਾਂ ਕਮੇਟੀਆਂ ਵਾਲੇ ਯਾਰੀਆਂ ਦੋਸਤੀਆਂ ਆਪਾਂ ਤੋਂ ਬਾਹਰ ਜਾਵਾਂਗੇ ਤਾਂ ਉੱਥੇ ਨੋ ਬਾਲਾਂ ਵੀ ਹੋਣਗੀਆਂ। ਠੀਕ ਆ, ਬਸ ਵੀਰੇ ਇਹੀ ਗੱਲਾਂ ਕਰਨੀਆਂ ਸੀ। ਤੇ ਬੇਨਤੀ ਆ ਕਮੈਂਟੇਟਰਾਂ ਨੂੰ, ਲਾਈਵ ਵਾਲਿਆਂ ਨੂੰ, ਪਲੇਅਰਾਂ ਨੂੰ, ਜੇ ਕ੍ਰਿਕਟ ਬਚਾਉਣੀ ਹੈ ਕਮੇਟੀਆਂ ਨੂੰ ਤੇ ਤੁਸੀਂ ਬਚਾ ਸਕਦੇ ਹੋ। ਕਿਸੇ ਦਾ ਪੱਖਪਾਤ ਨਾ ਕਰੋ, ਕਿਉਂਕਿ ਲੱਖਾਂ ਰੁਪਈਆ ਤੁਸੀਂ ਲਾਉਣਾ, ਕਿਸੇ ਨੇ ਕੁਝ ਨਹੀਂ ਲੈ ਕੇ ਜਾਣਾ ਨਾਲ। ਸਭ ਨੇ ਇੱਕ ਕਮੈਂਟ ਕਰਤਾ ਨਾ, ਸਾਰੀ ਮਿੱਟੀ ਪਲੀਤ ਹੋ ਜਾਂਦੀ ਆ। ਚਲੋ ਜੀ, ਮਾਫ ਕਰਿਓ ਜੇ ਕੁਝ ਵੱਧ ਘੱਟ ਬੋਲਤਾ ਹੋਵੇ ਤਾਂ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਜਲਦੀ ਕਿਸੇ ਕੱਪ ਤੇ।